ਐਂਡ ਇੱਥੇ
500-500 ਮੁੰਡਾ ਉਰੇ ਖੜਾ ਜੀ ਢਿੱਲੋਂ ਸਾਹਿਬ।
ਆ ਜਿਹੜੇ ਖੜੇ ਨੇ, ਉਹ ਜਿਹੜੇ ਗ੍ਰੀਨ ਜੈਕਟ ਵਾਲਾ ਜਾ ਰਿਹਾ ਆ, ਸਾਰੇ ਬੰਦੇ।
ਮੈਮ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਪੁਲਿਸ, ਮੈਮ, ਪੁਲਿਸ ਪ੍ਰਸ਼ਾਸਨ ਵੀ ਅੰਦਰ ਹੀ ਜਿਹੜੇ ਬਾਹਰਲੇ ਬੰਦੇ ਨੂੰ ਵਾੜਦਾ ਪਿਆ ਨਜ਼ਰ ਆ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਲੈ ਕੇ ਆਏ।
ਪੁਲਿਸ ਪ੍ਰਸ਼ਾਸਨ ਖੁਦ ਦੇਖ
ਮੈਂ ਦੇਖਿਆ, ਮੈਂ ਐਸਐਸਪੀ ਨੂੰ ਫੋਨ ਕੀਤਾ ਹੁਣੇ। ਮੈਂ ਕਿਹਾ ਦੇਖੋ ਤਮਾਸ਼ਾ ਕੀ ਹੋ ਰਿਹਾ ਹੈ।
ਜਿਹੜੀ ਉਹਨਾਂ ਦੇ ਖੂਨ ਨਿਕਲਿਆ, ਉਹਨਾਂ ਨੂੰ ਕਿਹਾ ਗਿਆ ਮੈਡੀਕਲ ਕਰਾਉਣ ਵਾਸਤੇ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇੱਥੇ ਸੁਸ਼ੀਲ ਨਈਅਰ ਜਿਹੜਾ ਸੀਗਾ, ਉਹਨੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਆਪ ਨੂੰ, ਸੋ ਅਸੀਂ ਉਹਨੂੰ ਅੰਦਰ ਰਿਮੂਵ ਕੀਤਾ, ਰਾਉਂਡ ਅਪ ਕੀਤਾ ਤਾਂ ਜੋ ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ ਸਕੇ।
ਉਹਨਾਂ ਨੂੰ ਕੋਈ ਛੱਡਣ ਦੀ ਗੱਲ ਚੱਲ ਰਹੀ ਹੈ ਕਿ ਉਹਨਾਂ ਨੂੰ ਛੱਡਿਆ ਜਾਵੇ ਇੱਥੇ ਵੀ, ਕਿਉਂ ਉਹਨਾਂ ਨੂੰ?
ਮੈਨੂੰ ਨਹੀਂ ਪਤਾ ਜੀ ਕਿੱਥੇ ਇਹ ਗੱਲ ਚੱਲ ਰਹੀ ਹੈ।
ਦੇਖੋ, ਜਿੱਥੇ ਵੀ ਜਾਂਦੇ ਹੋ ਉੱਥੇ ਕੋਈ ਪ੍ਰੋਬਲਮ ਆ ਰਹੀ ਹੈ। ਗੁੰਡੇ ਖੜੇ ਹੋਏ ਨੇ ਸਾਰੇ ਬਾਹਰ। ਦੋਨੋਂ ਐਮਐਲਏਜ਼ ਆਏ ਹੋਏ ਸੀਗੇ, ਗੁਰਲਾਲ ਕਨੌਰ ਔਰ ਚੇਤਨ ਜੋੜਾ ਮਾਜਰਾ। ਜਦੋਂ ਹਦਾਇਤ ਹੈ ਇੱਕ ਇਲੈਕਸ਼ਨ ਕਮਿਸ਼ਨ ਦੀ ਕਿ ਕੋਈ ਬਾਹਰੋਂ ਬੰਦਾ ਨਹੀਂ ਹੋ ਸਕਦਾ।
ਜਿਹੜੇ ਕੈਂਡੀਡੇਟ ਨੇ ਤੇਲ ਪਾਇਆ, ਉਸ ਉੱਪਰ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਮੈਡਮ, ਕਿਹਾ ਗਿਆ ਸੀ ਮੈਡਮ, ਮੋਬਾਈਲ ਤੱਕ ਨਹੀਂ ਅੰਦਰ ਲਿਜਾਣ ਦਿੱਤਾ ਜਾ ਰਿਹਾ, ਪਰ ਤੇਲ ਕਿਵੇਂ ਅੰਦਰ ਚਲਾ ਗਿਆ?
ਮੈਨੂੰ ਤਾਂ ਪਤਾ ਨਹੀਂ ਜੀ, ਮੈਂ ਸੱਚੀ ਨਹੀਂ ਪਤਾ ਇਸ ਗੱਲ ਦਾ ਕਿਵੇਂ ਕੀ ਹੋਇਆ ਅੰਦਰ।
ਨਹੀਂ, ਤੇਲ ਜਾ ਸਕਦਾ ਅੰਦਰ ਜੀ?
ਪਰ ਤੇ
ਹਾਲਾਂਕਿ ਤਲਾਸ਼ੀ ਲੈ ਕੇ ਜਾਂਦੇ ਹੁੰਦੇ ਆ।
ਉਹੀ ਤਾਂ ਮੈਂ ਗੱਲ ਕਰ ਰਹੀ ਹਾਂ।
ਮੈਮ, ਐਸਐਸਪੀ ਨਾਲ ਗੱਲ ਹੋਈ, ਕੀ ਕਹਿੰਦੇ ਐਸਐਸਪੀ ਨੇ ਕੀ ਕਿਹਾ?
ਪੁਲਿਸ ਐਸਐਸਪੀ ਕਹਿੰਦੇ ਕਿ ਹੁਣ ਅਸੀਂ ਉਹਨਾਂ ਕਾਰਵਾਈ ਕਰ ਰਹੇ ਹਾਂ, ਦੇਖ ਰਹੇ ਹਾਂ ਕੀ ਕਰਨਾ ਕੀ ਨਹੀਂ ਕਰਨਾ। ਹੁਣ ਦੇਖੋ ਕੀ ਹੁੰਦਾ ਅੱਗੇ।
ਕਿਹੜੇ ਕਿਹੜੇ ਬੂਥ ਦੇ ਵਿੱਚ ਕੈਪਚਰਿੰਗ ਹੋਈ ਹੈ ਜੀ ਹੁਣ ਤੱਕ, ਕਿਹੜੇ ਕਿਹੜੇ ਬੂਥ?
ਇਹ ਬੂਥਾਂ 'ਚ ਤਾਂ ਸ਼ਰੇਆਮ ਕੈਪਚਰਿੰਗ ਹੋਈ ਹੈ। ਜਿਹੜੇ ਸਨੌਰ ਤੋਂ ਬੰਦੇ ਆਏ ਨੇ, ਬਾਰ-ਬਾਰ ਵੜੀ ਜਾ ਰਹੇ ਨੇ ਅੰਦਰ।
ਬੀਬਾ ਜੀ, ਕੁਝ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ ਨੇ, ਕੁਝ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ ਨੇ।
ਤੁਸੀਂ ਜਾ ਕੇ ਆਏ ਹੋ ਜਾਂ ਜਾਣਾ ਤੁਸੀਂ ਕਿਤੇ ਤੇ ਸੂਚਨਾ ਮਿਲੀ?
ਮੈਂ ਸਾਰੇ ਕਿਤੇ ਘੁੰਮ ਰਹੀ ਹਾਂ ਜੀ। ਉੱਥੇ 40 ਵਾਰਡ 'ਚ ਉੱਥੇ ਦੋਨੋਂ ਐਮਐਲਏ ਬੈਠੇ ਸੀਗੇ। ਅਸੀਂ ਉਹਨਾਂ ਦੀ ਸ਼ਰੇਆਮ ਪਿਕਚਰਾਂ ਲਿੱਤੀਆਂ ਨੇ ਔਰ ਪ੍ਰੈਸ ਵੀ
ਇਸ ਨੂੰ ਲੈ ਕੇ ਅੱਗੇ ਕੀ ਕਾਰਵਾਈ ਕਰੋਗੇ?
ਐਂਡ ਇੱਥੇ
500-500 ਮੁੰਡਾ ਉਰੇ ਖੜਾ ਜੀ ਢਿੱਲੋਂ ਸਾਹਿਬ।
ਆ ਜਿਹੜੇ ਖੜੇ ਨੇ, ਉਹ ਜਿਹੜੇ ਗ੍ਰੀਨ ਜੈਕਟ ਵਾਲਾ ਜਾ ਰਿਹਾ ਆ, ਸਾਰੇ ਬੰਦੇ।
ਮੈਮ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਪੁਲਿਸ, ਮੈਮ, ਪੁਲਿਸ ਪ੍ਰਸ਼ਾਸਨ ਵੀ ਅੰਦਰ ਹੀ ਜਿਹੜੇ ਬਾਹਰਲੇ ਬੰਦੇ ਨੂੰ ਵਾੜਦਾ ਪਿਆ ਨਜ਼ਰ ਆ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਉੱਥੋਂ ਲੈ ਕੇ ਆਏ।
ਪੁਲਿਸ ਪ੍ਰਸ਼ਾਸਨ ਖੁਦ ਦੇਖ
ਮੈਂ ਦੇਖਿਆ, ਮੈਂ ਐਸਐਸਪੀ ਨੂੰ ਫੋਨ ਕੀਤਾ ਹੁਣੇ। ਮੈਂ ਕਿਹਾ ਦੇਖੋ ਤਮਾਸ਼ਾ ਕੀ ਹੋ ਰਿਹਾ ਹੈ।
ਜਿਹੜੀ ਉਹਨਾਂ ਦੇ ਖੂਨ ਨਿਕਲਿਆ, ਉਹਨਾਂ ਨੂੰ ਕਿਹਾ ਗਿਆ ਮੈਡੀਕਲ ਕਰਾਉਣ ਵਾਸਤੇ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇੱਥੇ ਸੁਸ਼ੀਲ ਨਈਅਰ ਜਿਹੜਾ ਸੀਗਾ, ਉਹਨੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਆਪ ਨੂੰ, ਸੋ ਅਸੀਂ ਉਹਨੂੰ ਅੰਦਰ ਰਿਮੂਵ ਕੀਤਾ, ਰਾਉਂਡ ਅਪ ਕੀਤਾ ਤਾਂ ਜੋ ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ ਸਕੇ।
ਉਹਨਾਂ ਨੂੰ ਕੋਈ ਛੱਡਣ ਦੀ ਗੱਲ ਚੱਲ ਰਹੀ ਹੈ ਕਿ ਉਹਨਾਂ ਨੂੰ ਛੱਡਿਆ ਜਾਵੇ ਇੱਥੇ ਵੀ, ਕਿਉਂ ਉਹਨਾਂ ਨੂੰ?
ਮੈਨੂੰ ਨਹੀਂ ਪਤਾ ਜੀ ਕਿੱਥੇ ਇਹ ਗੱਲ ਚੱਲ ਰਹੀ ਹੈ।
ਦੇਖੋ, ਜਿੱਥੇ ਵੀ ਜਾਂਦੇ ਹੋ ਉੱਥੇ ਕੋਈ ਪ੍ਰੋਬਲਮ ਆ ਰਹੀ ਹੈ। ਗੁੰਡੇ ਖੜੇ ਹੋਏ ਨੇ ਸਾਰੇ ਬਾਹਰ। ਦੋਨੋਂ ਐਮਐਲਏਜ਼ ਆਏ ਹੋਏ ਸੀਗੇ, ਗੁਰਲਾਲ ਕਨੌਰ ਔਰ ਚੇਤਨ ਜੋੜਾ ਮਾਜਰਾ। ਜਦੋਂ ਹਦਾਇਤ ਹੈ ਇੱਕ ਇਲੈਕਸ਼ਨ ਕਮਿਸ਼ਨ ਦੀ ਕਿ ਕੋਈ ਬਾਹਰੋਂ ਬੰਦਾ ਨਹੀਂ ਹੋ ਸਕਦਾ।
ਜਿਹੜੇ ਕੈਂਡੀਡੇਟ ਨੇ ਤੇਲ ਪਾਇਆ, ਉਸ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਮੈਡਮ, ਕਿਹਾ ਗਿਆ ਸੀ ਮੈਡਮ, ਮੋਬਾਈਲ ਤੱਕ ਨਹੀਂ ਅੰਦਰ ਲਿਜਾਣ ਦਿੱਤਾ ਜਾ ਰਿਹਾ, ਪਰ ਤੇਲ ਕਿਵੇਂ ਅੰਦਰ ਚਲਾ ਗਿਆ?
ਮੈਨੂੰ ਤਾਂ ਪਤਾ ਨਹੀਂ ਜੀ, ਮੈਂ ਸੱਚੀ ਨਹੀਂ ਪਤਾ ਇਸ ਗੱਲ ਦਾ ਕਿਵੇਂ ਕੀ ਹੋਇਆ ਅੰਦਰ।
ਨਹੀਂ, ਤੇਲ ਜਾ ਸਕਦਾ ਅੰਦਰ ਜੀ?
ਪਰ ਤੇ
ਹਾਲਾਂਕਿ ਤਲਾਸ਼ੀ ਲੈ ਕੇ ਜਾਂਦੇ ਹੁੰਦੇ ਆ।
ਉਹੀ ਤਾਂ ਮੈਂ ਗੱਲ ਕਰ ਰਹੀ ਹਾਂ।
ਮੈਮ, ਐਸਐਸਪੀ ਨਾਲ ਗੱਲ ਹੋਈ, ਕੀ ਕਹਿੰਦੇ ਐਸਐਸਪੀ ਨੇ ਕੀ ਕਿਹਾ?
ਪੁਲਿਸ ਐਸਐਸਪੀ ਕਹਿੰਦੇ ਕਿ ਹੁਣ ਅਸੀਂ ਉਹਨਾਂ ਕਾਰਵਾਈ ਕਰ ਰਹੇ ਹਾਂ, ਦੇਖ ਰਹੇ ਹਾਂ ਕੀ ਕਰਨਾ ਕੀ ਨਹੀਂ ਕਰਨਾ। ਹੁਣ ਦੇਖੋ ਕੀ ਹੁੰਦਾ ਅੱਗੇ।
ਕਿਹੜੇ ਕਿਹੜੇ ਬੂਥ ਦੇ ਵਿੱਚ ਕੈਪਚਰਿੰਗ ਹੋਈ ਹੈ ਜੀ ਹੁਣ ਤੱਕ, ਕਿਹੜੇ ਕਿਹੜੇ ਬੂਥ?
ਇਹ ਬੂਥਾਂ 'ਚ ਤਾਂ ਸ਼ਰੇਆਮ ਕੈਪਚਰਿੰਗ ਹੋਈ ਹੈ। ਜਿਹੜੇ ਸਨੌਰ ਤੋਂ ਬੰਦੇ ਆਏ ਨੇ, ਬਾਰ-ਬਾਰ ਵੜੀ ਜਾ ਰਹੇ ਨੇ ਅੰਦਰ।
ਬੀਬਾ ਜੀ, ਇਸ ਤੋਂ ਇਲਾਵਾ ਕਿਹੜੇ ਕਿਹੜੇ ਹੋਰ ਤੁਸੀਂ ਜਾ ਕੇ ਆਏ ਹੋ ਜਾਂ ਜਾਣਾ ਤੁਸੀਂ ਕਿਤੇ, ਇੱਥੇ ਸਹੂਲਤਾਂ ਮਿਲੀਆਂ?
ਬੀਬਾ ਜੀ, ਕੁਝ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ ਨੇ, ਕੁਝ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ ਨੇ।
ਮੈਂ ਸਾਰੇ ਕਿਤੇ ਘੁੰਮ ਰਹੀ ਹਾਂ ਜੀ। ਉੱਥੇ 40 ਵਾਰਡ 'ਚ ਉੱਥੇ ਦੋਨੋਂ ਐਮਐਲਏ ਬੈਠੇ ਸੀਗੇ, ਅਸੀਂ ਉਹਨਾਂ ਦੀ ਸ਼ਰੇਆਮ ਪਿਕਚਰਾਂ ਲਿੱਤੀਆਂ ਨੇ ਔਰ ਪ੍ਰੈਸ ਵੀ।
ਇਸ ਨੂੰ ਲੈ ਕੇ ਅੱਗੇ ਕੀ ਕਾਰਵਾਈ ਕਰੋਗੇ?